ਤਾਂ ਦੋਸਤੋ, ਆਪਾਂ ਅਕਸਰ ਸਿਆਣਿਆਂ ਨੂੰ ਕਹਿੰਦੇ ਸੁਣਿਆ ਕਿ ਜਦੋਂ ਕਿਸੇ ਬੰਦੇ ਕੋਲ ਲੋੜ ਤੋਂ ਜ਼ਿਆਦਾ ਪੈਸਾ ਆ ਜਾਵੇ ਤਾਂ ਫਿਰ ਉਹਦਾ ਦਿਮਾਗ ਖਰਾਬ ਹੋ ਜਾਂਦਾ ਹੈ, ਕਿਉਂਕਿ ਜੋ ਪੈਸਾ ਆ ਇਹਨੂੰ ਸਾਂਭਣਾ ਵੀ ਹਰੇਕ ਦੇ ਵੱਸ ਦਾ ਕੰਮ ਨਹੀਂ। ਇੱਕ ਇਹੋ ਜਿਹਾ ਬੰਦਾ ਜਿਹੜਾ ਦਿਹਾੜੀ ਕਰਦਾ ਸੀ, ਦਿਹਾੜੀ ਕਰਕੇ ਆਪਣਾ ਪੇਟ ਪਾਲਦਾ ਸੀ, ਜੋ ਕਮਾਉਂਦਾ ਸੀ ਉਹ ਖਾ ਲੈਂਦਾ ਸੀ, ਪਰ ਫਿਰ ਇੱਕ ਉਹਦੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਚਮਤਕਾਰ ਹੁੰਦਾ ਹੈ ਕਿ ਉਹਦੇ ਕੋਲ ਸੌ ਕਰੋੜ ਰੁਪਇਆ ਆ ਜਾਂਦਾ ਹੈ। ਜਦੋਂ ਫਿਰ ਇਹ ਸੌ ਕਰੋੜ ਦਾ ਮਾਲਕ ਬਣਿਆ ਤਾਂ ਫਿਰ ਇਹਨੂੰ ਇਹੋ ਜਿਹੀ ਪੁੱਠੀ ਆਦਤ ਪੈ ਗਈ, ਪੁੱਠੇ ਗੰਦੇ ਚਸਕੇ ਪੈ ਗਏ ਕਿ ਇਹਨੇ ਆਪਣਾ ਸੌ ਦਾ ਸੌ ਕਰੋੜ ਆਪਣੀਆਂ ਮਾੜੀਆਂ ਆਦਤਾਂ ਦੇ ਵਿੱਚ ਉਜਾੜਤਾ ਤੇ ਮੁੜ ਘੁੜ ਕੇ ਫੇਰ ਇਹ ਆਪਣੀਆਂ ਦਿਹਾੜੀਆਂ ਦੇ ਉੱਤੇ ਪਹੁੰਚ ਗਿਆ। ਦੋਸਤੋ, ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ, ਇਹਨੂੰ ਐਂਡ ਤੱਕ ਸੁਣਿਓ। ਇਹਦੇ ਵਿੱਚ ਮੈਂ ਤੁਹਾਨੂੰ ਉਹਦੀ ਫੋਟੋ ਵੀ ਦਿਖਾਊਂਗਾ ਕਿ ਇਹ ਕਿਹੜਾ ਬੰਦਾ ਸੀ। ਇਹ ਵੀਡੀਓ ਸੁਣ ਕੇ ਬਹੁਤ ਬੰਦਿਆਂ ਨੂੰ ਅਕਲ ਵੀ ਆਊਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੈਂਡੀ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਜਿਹੜੇ ਮੇਰੇ ਦੋਸਤ ਅੱਜ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੀ ਸੱਚੀ ਘਟਨਾ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਇਹ ਸਕਾਟਲੈਂਡ ਦੀ ਹੈ। ਸਕਾਟਲੈਂਡ ਦਾ ਰਹਿਣ ਵਾਲਾ ਮਾਈਕਲ ਕੈਰਨ। ਮਾਈਕਲ ਕੈਰਨ ਦਾ ਜੋ ਜਨਮ ਹੋਇਆ ਸੀ, ਇਹ ਬਹੁਤ ਗਰੀਬ ਪਰਿਵਾਰ ਦੇ ਵਿੱਚ ਹੋਇਆ ਸੀ। ਘਰੋਂ ਬਹੁਤ ਜ਼ਿਆਦਾ ਗਰੀਬ ਸੀ, ਰੋਟੀ ਦਾ ਵੀ ਬਹੁਤ ਔਖਾ ਸੀ। ਮਾਈਕਲ ਦੇ ਜਿਹੜੇ ਮਾਪਿਓ ਸੀ ਉਹ ਵੀ ਦਿਹਾੜੀ ਮਜ਼ਦੂਰੀ ਕਰਦੇ ਸੀ, ਘਰੋਂ ਬਹੁਤ ਜ਼ਿਆਦਾ ਗਰੀਬ ਸੀ। ਜਦੋਂ ਮਾਈਕਲ ਉੱਨੀ ਸਾਲ ਦਾ ਹੁੰਦਾ ਹੈ ਤਾਂ ਇਹ ਆਪਣਾ ਘਰ ਛੱਡ ਦਿੰਦਾ ਹੈ। ਮਾਈਕਲ ਆਪਣਾ ਦਿਹਾੜੀ ਮਜ਼ਦੂਰੀ ਕਰਦਾ ਸੀ, ਸ਼ਾਮ ਨੂੰ ਆਪਣਾ ਰੋਟੀ ਪਾਣੀ ਖਾਂਦਾ ਸੀ, ਦਾਰੂ ਦੇ ਨਾਲ ਟੁੰਨ ਹੁੰਦਾ ਸੀ ਤੇ ਸੌਂ ਜਾਂਦਾ ਸੀ। ਹੁਣ ਮਾਈਕਲ ਆਪਣਾ ਘਰ ਤੋਂ ਬਾਹਰ ਰਹਿੰਦਾ ਸੀ। ਕਦੇ ਇਹ ਸ਼ਾਮ ਨੂੰ ਦਾਰੂ ਪੀ ਕੇ ਫੁੱਟਪਾਥ ਤੇ ਸੌਂ ਜਾਂਦਾ ਸੀ। ਹੌਲੀ ਹੌਲੀ ਇਹ ਆਪਣਾ ਦਿਹਾੜੀ ਮਜ਼ਦੂਰੀ ਕਰਕੇ ਇੱਕ ਛੋਟਾ ਜਿਹਾ ਘਰ ਕਿਰਾਏ ਤੇ ਲੈ ਲੈਂਦਾ ਤੇ ਉੱਥੇ ਰਹਿਣ ਲੱਗਦਾ। ਜਾਣੀ ਕਿ ਜਿਹੜਾ ਮਾਈਕਲ ਸੀ, ਇਹ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜਿਉਣਾ ਚਾਹੁੰਦਾ ਸੀ, ਆਪਣੀ ਮਰਜ਼ੀ ਦੇ ਨਾਲ ਜਿਉਣਾ ਚਾਹੁੰਦਾ ਸੀ। ਇਹਦੇ ਜਿਹੜੇ ਮਾਂ-ਪਿਓ ਸੀ ਘਰ ਦੇ ਵਿੱਚ ਇਹਨੂੰ ਰੋਕ-ਟੋਕ ਕਰਦੇ ਸੀ, ਇਸ ਕਰਕੇ ਹੀ ਆਪਣਾ ਘਰ ਛੱਡ ਕੇ ਇਹ ਇਕੱਲਾ ਰਹਿਣ ਲੱਗਦਾ ਹੈ। ਆਪਣਾ ਦਿਹਾੜੀ ਮਜ਼ਦੂਰੀ ਕਰਦਾ ਹੈ, ਸ਼ਾਮ ਨੂੰ ਰੋਟੀ ਪਾਣੀ ਖਾਂਦਾ ਹੈ ਤੇ ਦਾਰੂ ਨਾਲ ਡੱਕ ਕੇ ਕਦੇ ਫੁੱਟਪਾਥ ਤੇ ਸੌਂ ਜਾਂਦਾ ਹੈ। ਜਾਣੀ ਕਿ ਜਿੱਥੇ ਇਹਦਾ ਦਿਲ ਕਰਦਾ ਇਹ ਉੱਥੇ ਸੌਂ ਜਾਂਦਾ ਸੀ। ਐਸੇ ਤਰ੍ਹਾਂ ਇੱਕ ਦਿਨ ਕੀ ਹੁੰਦਾ ਹੈ, ਮਾਈਕਲ ਆਪਣਾ ਆਮ ਰੂਟੀਨ ਦੀ ਤਰ੍ਹਾਂ ਆਪਣੀ ਦਿਹਾੜੀ ਮਜ਼ਦੂਰੀ ਕਰਦਾ ਆ। ਕੰਮਕਾਰ ਕਰਨ ਤੋਂ ਬਾਅਦ ਸ਼ਾਮ ਨੂੰ ਇਹ ਰੋਟੀ ਪਾਣੀ ਖਾਂਦਾ ਤੇ ਦਾਰੂ ਨਾਲ ਡੱਕਿਆ ਹੁੰਦਾ, ਰੋਡ ਤੇ ਜਾ ਰਿਹਾ ਹੁੰਦਾ ਆ। ਰੋਡ ਤੇ ਇਹ ਦੇਖਦਾ ਹੈ ਕਿ ਸਾਈਡ ਦੇ ਉੱਤੇ ਲਾਟਰੀਆਂ ਦੀ ਸਟਾਲ ਹੁੰਦੀ ਹੈ, ਉੱਥੇ ਬਹੁਤ ਸਾਰੇ ਲੋਕ ਖੜੇ ਹੁੰਦੇ ਨੇ ਜੋ ਲਾਟਰੀਆਂ ਪਾ ਰਹੇ ਹੁੰਦੇ ਨੇ। ਉੱਥੇ ਮਾਈਕਲ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਖਿਆਲ ਆਉਂਦਾ ਹੈ, ਇਹ ਵੀ ਉੱਥੇ ਆਪਣੀ ਇੱਕ ਲਾਟਰੀ ਪਾ ਦਿੰਦਾ ਹੈ। ਹੁਣ ਚਲੋ ਦੋ ਦਿਨ ਨਿਕਲ ਜਾਂਦੇ ਨੇ, ਦੋ ਦਿਨ ਬਾਅਦ ਇਹ ਲਾਟਰੀ ਦਾ ਡਰਾ ਨਿਕਲਣਾ ਹੁੰਦਾ ਹੈ। ਉੱਥੇ ਫਿਰ ਜਿਹੜਾ ਇਹ ਮਾਈਕਲ ਕੈਰਨ ਹੁੰਦਾ ਆ, ਇਹਦੀ ਕਿਸਮਤ ਅਚਾਨਕ ਬਦਲ ਜਾਂਦੀ ਹੈ, ਕਿਸਮਤ ਚਮਕ ਜਾਂਦੀ ਹੈ। ਮਾਈਕਲ ਨੂੰ ਬਾਰਾਂ ਪੁਆਇੰਟ ਸੱਤ ਮਿਲੀਅਨ ਡਾਲਰ ਦੀ ਲਾਟਰੀ ਨਿਕਲਦੀ ਹੈ, ਜਾਣੀ ਕਿ ਆਪਣੇ ਇੰਡੀਆ ਦੇ ਹਿਸਾਬ ਨਾਲ ਸੌ ਕਰੋੜ ਦੀ ਲਾਟਰੀ ਨਿਕਲਦੀ ਹੈ। ਇਹ ਦੇਖ ਕੇ ਜੋ ਮਾਈਕਲ ਹੁੰਦਾ ਹੈ, ਇਹਦੇ ਤਾਂ ਪੈਰ ਧਰਤੀ ਤੇ ਨਹੀਂ ਲੱਗ ਰਹੇ ਹੁੰਦੇ। ਮਾਈਕਲ ਬਹੁਤ ਜ਼ਿਆਦਾ ਖੁਸ਼ ਹੁੰਦਾ ਆ। ਚਲੋ ਹੁਣ ਜਿਹੜਾ ਇਹਨੂੰ ਪੈਸਾ ਮਤਲਬ ਜਿੱਤਿਆ ਹੁੰਦਾ, ਇਹਨੇ ਜਿੱਤਿਆ ਹੁੰਦਾ, ਉਹ ਇਹਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੁੰਦਾ। ਮਾਈਕਲ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ। ਹੁਣ ਮਾਈਕਲ ਬਹੁਤ ਅਮੀਰ ਬਣ ਚੁੱਕਿਆ ਸੀ। ਉਹ ਸੋਚਦਾ ਆ ਕਿ ਕਿੱਥੇ ਤਾਂ ਮੈਂ ਦਿਹਾੜੀ ਮਜ਼ਦੂਰੀ ਕਰਦਾ ਸੀ, ਸੜਕਾਂ ਤੇ ਸੌਂਦਾ ਸੀ, ਫੁੱਟਪਾਥ ਤੇ ਸੌਂਦਾ ਸੀ, ਤੇ ਕਿੱਥੇ ਹੁਣ ਮੈਂ ਇੰਨਾ ਜ਼ਿਆਦਾ ਅਮੀਰ ਹੋ ਚੁੱਕਿਆ, ਮਿਲੀਅਨਰ ਬਣ ਚੁੱਕਿਆ। ਹੁਣ ਮਾਈਕਲ ਕੋਲ ਜਦ ਪੈਸਾ ਆ ਜਾਂਦਾ ਹੈ ਤਾਂ ਸਭ ਤੋਂ ਪਹਿਲਾਂ ਮਾਈਕਲ ਇੱਕ ਲਗਜ਼ਰੀ ਘਰ ਖਰੀਦਦਾ ਆ।
ਉਸ ਤੋਂ ਬਾਅਦ ਇਹ ਬਹੁਤ ਵਧੀਆ ਕਾਰ ਖਰੀਦਦਾ ਤੇ ਫਿਰ ਇੱਕ ਮੋਟਰਸਾਈਕਲ ਖਰੀਦਦਾ, ਤੇ ਜਿਹੜਾ ਬਾਕੀ ਦਾ ਪੈਸਾ ਹੁੰਦਾ ਉਹ ਮਾਈਕਲ ਨੇ ਬੈਂਕ ਦੇ ਵਿੱਚ ਰੱਖਿਆ ਹੁੰਦਾ। ਹੁਣ ਮਾਈਕਲ ਨੂੰ ਇਹ ਹੁੰਦਾ ਆ ਕਿ ਮੇਰੇ ਕੋਲ ਤਾਂ ਪੈਸਾ ਹੀ ਬਹੁਤ ਹੈ, ਮੈਨੂੰ ਤਾਂ ਇਹਦਾ ਵਿਆਜ ਹੀ ਨਹੀਂ ਮੁੱਕਣਾ। ਇਹਨੂੰ ਇਹ ਸੀ ਕਿ ਉਸ ਵਿਆਜ ਤੋਂ ਹੀ ਮੇਰਾ ਜੋ ਪੈਸਾ ਆ ਇਹ ਡਬਲ ਟ੍ਰਿਪਲ ਹੁੰਦਾ ਰਹੂਗਾ। ਇਹ ਸੋਚਦਾ ਕਿ ਹੁਣ ਮੇਰਾ ਖਰਚਾ ਤਾਂ ਬਹੁਤ ਵਧੀਆ ਚੱਲੂਗਾ, ਮੈਨੂੰ ਹੁਣ ਸਾਰੀ ਉਮਰ ਕੰਮ ਕਰਨ ਦੀ ਲੋੜ ਨਹੀਂ, ਮੈਂ ਹੁਣ ਬੈਠ ਕੇ ਖਾਊਂਗਾ। ਮਾਈਕਲ ਨੂੰ ਹੁੰਦਾ ਕਿ ਹੁਣ ਤਾਂ ਮੈਂ ਫੁੱਲ ਨਜ਼ਾਰੇ ਲਊਂਗਾ। ਮਾਈਕਲ ਦੇ ਪੱਬ ਧਰਤੀ ਨੂੰ ਨਹੀਂ ਲੱਗ ਰਹੇ ਹੁੰਦੇ। ਇਹ ਜਿਹੜਾ ਮਾਈਕਲ ਕੈਰਨ ਸੀ, ਇਹ ਲਾਟਰੀ ਨਿਕਲਣ ਤੋਂ ਪਹਿਲਾਂ ਬਾਹਰ ਲੋਕਾਂ ਦੇ ਘਰਾਂ ਦੇ ਵਿੱਚੋਂ ਜੋ ਕੂੜਾ ਚੱਕਣ ਦਾ ਕੰਮ ਕਰਦੇ ਨੇ, ਉਹਨੂੰ ਗਾਰਬੇਜ ਕਹਿੰਦੇ ਨੇ, ਇਹ ਉਹ ਚੱਕਣ ਦਾ ਕੰਮ ਕਰਦਾ ਸੀ। ਹੁਣ ਜਦੋਂ ਇਹਨੂੰ ਲਾਟਰੀ ਨਿਕਲਦੀ ਹੈ, ਅਮੀਰ ਹੋ ਜਾਂਦਾ ਹੈ, ਤਾਂ ਫਿਰ ਇਹਦੇ ਜੋ ਰਿਸ਼ਤੇਦਾਰ ਅਤੇ ਦੋਸਤ ਹੁੰਦੇ ਨੇ ਉਹ ਵੀ ਇਹਦੇ ਨੇੜੇ ਲੱਗਣ ਲੱਗਦੇ ਨੇ। ਰਿਸ਼ਤੇਦਾਰ ਤੇ ਦੋਸਤ ਮਾਈਕਲ ਨੂੰ ਕਹਿੰਦੇ ਨੇ ਕਿ ਤੂੰ ਯਾਰ ਚੰਗਾ ਬੰਦਾ ਹੈ, ਤੂੰ ਐਡਾ ਵੱਡਾ ਘਰ ਲੈ ਲਿਆ, ਇੰਨੇ ਤੂੰ ਪੈਸੇ ਜਿੱਤ ਗਿਆ, ਐਡੀ ਵੱਡੀ ਤੂੰ ਗੱਡੀ ਲੈ ਲਈ, ਮੋਟਰਸਾਈਕਲ ਲੈ ਲਿਆ, ਸਾਨੂੰ ਤੂੰ ਇੱਕ ਵਾਰ ਵੀ ਪੁੱਛਿਆ ਨਹੀਂ, ਸਾਨੂੰ ਤੂੰ ਇੱਕ ਪਾਰਟੀ ਵੀ ਨਹੀਂ ਦਿੱਤੀ। ਹੁਣ ਜਦ ਹਰ ਬੰਦਾ ਮਾਈਕਲ ਨੂੰ ਇਹ ਗੱਲ ਕਹਿੰਦਾ ਆ ਤਾਂ ਫਿਰ ਮਾਈਕਲ ਵੀ ਸੋਚਦਾ ਕਿ ਕਿਉਂ ਨਾ ਇਹਨਾਂ ਨੂੰ ਇੱਕ ਪਾਰਟੀ ਕਰ ਦਿੱਤੀ ਜਾਵੇ। ਤਾਂ ਹੁਣ ਮਾਈਕਲ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਵਾਸਤੇ ਆਪਣੇ ਘਰ ਦੇ ਵਿੱਚ ਇੱਕ ਛੋਟੀ ਜਿਹੀ ਪਾਰਟੀ ਰੱਖਦਾ ਹੈ। ਹੁਣ ਪਾਰਟੀ ਦੇ ਵਿੱਚ ਰਿਸ਼ਤੇਦਾਰ ਵੀ ਆਉਂਦੇ ਨੇ ਤੇ ਇਹਦੇ ਯਾਰ ਦੋਸਤ ਵੀ ਆਉਂਦੇ ਨੇ। ਉੱਥੇ ਇੱਕ ਮਾਈਕਲ ਦਾ ਪੁਰਾਣਾ ਦੋਸਤ ਹੁੰਦਾ, ਉਹ ਮਾਈਕਲ ਨੂੰ ਕਹਿੰਦਾ ਆ ਕਿ ਮਾਈਕਲ, ਹੁਣ ਤਾਂ ਤੂੰ ਸੌ ਕਰੋੜ ਦਾ ਇਨਾਮ ਜਿੱਤ ਚੁੱਕਿਆ, ਤੇਰੇ ਕੋਲ ਵੱਡਾ ਘਰ ਆ, ਵੱਡੀ ਗੱਡੀ ਆ ਤੇ ਮੋਟਰਸਾਈਕਲ ਆ, ਹੁਣ ਤੇਰੇ ਕੋਲ ਸਾਰਾ ਕੁਝ ਹੈ, ਹੁਣ ਜ਼ਿੰਦਗੀ ਦੇ ਵਿੱਚ ਤੇਰੇ ਕਾਸੇ ਦੀ ਕਮੀ ਨਹੀਂ। ਤਾਂ ਉੱਥੇ ਮਾਈਕਲ ਉਹਨੂੰ ਕਹਿੰਦਾ ਆ ਕਿ ਸਾਰਾ ਕੁਝ ਤਾਂ ਹੈਗਾ ਪਰ ਇੱਕ ਚੀਜ਼ ਦੀ ਕਮੀ ਹੈ। ਤਾਂ ਉਹਦਾ ਦੋਸਤ ਉਹਨੂੰ ਕਹਿੰਦਾ ਆ ਕਿ ਤੂੰ ਮੈਨੂੰ ਦੱਸ ਕਿਹੜੀ ਚੀਜ਼ ਦੀ ਕਮੀ ਆ, ਮੈਂ ਉਹ ਵੀ ਪੂਰੀ ਕਰ ਦੂੰ। ਤਾਂ ਮਾਈਕਲ ਫਿਰ ਉੱਥੇ ਉਹਨੂੰ ਕਹਿੰਦਾ ਆ ਕਿ ਮੈਂ ਇੱਕ ਬਹੁਤ ਹੀ ਖੂਬਸੂਰਤ ਸੋਹਣੀ ਕੁੜੀ ਦੇ ਨਾਲ ਰਾਤ ਬਿਤਾਉਣਾ ਚਾਹੁੰਦਾ, ਜੋ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਹੋਵੇ ਤੇ ਜੋ ਉਹਦਾ ਸਰੀਰ ਹੋਵੇ ਉਹ ਉਹ ਤੋਂ ਵੀ ਜ਼ਿਆਦਾ ਸੋਹਣਾ ਹੋਵੇ। ਤਾਂ ਉੱਥੇ ਮਾਈਕਲ ਦਾ ਦੋਸਤ ਕਹਿੰਦਾ ਹੈ ਕਿ ਭਰਾਵਾ, ਇਹਦੇ 'ਚ ਕਿਹੜੀ ਵੱਡੀ ਗੱਲ ਹੈ, ਤੇਰੇ ਕੋਲ ਅੰਨਾ ਰੁਪਈਆ, ਇੰਨੀ ਤੇਰੇ ਕੋਲ ਧਨ ਦੌਲਤ ਹੈ, ਤੂੰ ਤਾਂ ਜਿਹੜੀ ਕੁੜੀ ਨੂੰ ਵੀ ਹੱਥ ਲਾਏ ਉਹੀ ਤੇਰੇ ਬੈੱਡਰੂਮ 'ਚ ਚਲੀ ਜਾਊ। ਚਲੋ ਜੀ, ਜਿਹੜਾ ਹੁਣ ਇਹ ਮਾਈਕਲ ਦਾ ਦੋਸਤ ਹੁੰਦਾ ਹੈ, ਇਹ ਉੱਥੋਂ ਕੁੜੀਆਂ ਦਾ ਪ੍ਰਬੰਧ ਕਰਨ ਲਈ ਚਲਿਆ ਜਾਂਦਾ ਹੈ। ਇੱਧਰ ਘਰ ਦੇ ਵਿੱਚ ਪਾਰਟੀ ਚੱਲ ਰਹੀ ਹੁੰਦੀ ਹੈ, ਪਾਰਟੀ ਖਤਮ ਹੁੰਦੀ ਹੈ, ਮਾਈਕਲ ਦੇ ਦੋਸਤ ਵੀ ਚਲੇ ਜਾਂਦੇ ਨੇ ਤੇ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਚਲੇ ਜਾਂਦੇ ਨੇ। ਹੁਣ ਘਰ ਦੇ ਵਿੱਚ ਮਾਈਕਲ ਇਕੱਲਾ ਹੀ ਰਹਿ ਜਾਂਦਾ ਹੈ। ਇਸ ਤੋਂ ਬਾਅਦ ਜਿਹੜਾ ਮਾਈਕਲ ਦਾ ਉਹ ਦੋਸਤ ਹੁੰਦਾ ਹੈ, ਉਹ ਦੋ ਗੱਡੀਆਂ ਦੇ ਵਿੱਚ ਸੱਤ ਕੁੜੀਆਂ ਨੂੰ ਮਾਈਕਲ ਦੇ ਘਰ ਲੈ ਕੇ ਆਉਂਦਾ ਆ। ਸੱਤੇ ਕੁੜੀਆਂ ਘਰ ਲਿਆ ਕੇ ਉਹ ਲਾਈਨ ਦੇ ਵਿੱਚ ਖੜੀਆਂ ਕਰ ਦਿੰਦਾ ਤੇ ਮਾਈਕਲ ਨੂੰ ਕਹਿੰਦਾ ਆ ਕਿ ਜਿਹੜੀ ਕੁੜੀ ਨੂੰ ਤੂੰ ਹੱਥ ਲਾਏਂਗਾ ਉਹੀ ਤੇਰੇ ਬੈੱਡਰੂਮ 'ਚ ਚਲੀ ਜਾਊਗੀ। ਹੁਣ ਮਾਈਕਲ ਉਹਨਾਂ ਸੱਤਾਂ ਕੁੜੀਆਂ ਦੇ ਵਿੱਚੋਂ ਇੱਕ ਕੁੜੀ ਨੂੰ ਹੱਥ ਲਾਉਂਦਾ ਤੇ ਉਹ ਕੁੜੀ ਉਹਦੇ ਬੈੱਡਰੂਮ ਦੇ ਵਿੱਚ ਚਲੀ ਜਾਂਦੀ ਹੈ। ਉੱਥੇ ਮਾਈਕਲ ਤੇ ਉਹ ਕੁੜੀ ਦੋਨੇ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ, ਦਾਰੂ ਸ਼ਾਰੂ ਪੀਂਦੇ ਨੇ। ਫਿਰ ਇਹ ਦੋਨੇ ਜਣੇ ਕਮਰੇ 'ਚ ਰੰਗ ਰਲੀਆਂ ਮਨਾਉਂਦੇ ਨੇ, ਸਬੰਧ ਬਣਾਉਂਦੇ ਨੇ, ਇਹ ਪੂਰਾ ਫਨ ਕਰਦਾ ਹੈ। ਤੇ ਸਵੇਰ ਹੁੰਦੇ ਸਾਰ ਜਿੰਨੀ ਪੇਮੈਂਟ ਉਸ ਕੁੜੀ ਦੇ ਨਾਲ ਡਨ ਕੀਤੀ ਸੀ, ਮਾਈਕਲ ਉਸ ਕੁੜੀ ਨੂੰ ਪੇਮੈਂਟ ਦੇ ਦਿੰਦਾ ਹੈ ਤੇ ਉਹ ਕੁੜੀ ਉੱਥੋਂ ਚਲੀ ਜਾਂਦੀ ਹੈ। ਇਸ ਤੋਂ ਬਾਅਦ ਮਾਈਕਲ ਨੂੰ ਉਸ ਕੁੜੀ ਦਾ ਇਸ ਕੰਮ ਦਾ ਇੰਨਾ ਜ਼ਿਆਦਾ ਚਸਕਾ ਪੈ ਗਿਆ ਕਿ ਮਾਈਕਲ ਨੇ ਉਸ ਕੁੜੀ ਨੂੰ ਹਫ਼ਤੇ ਦੇ ਵਿੱਚ ਪੰਜ ਵਾਰ ਆਪਣੇ ਘਰ ਬੁਲਾਇਆ, ਆਪਣੀ ਭੁੱਖ ਪੂਰੀ ਕੀਤੀ, ਆਪਣਾ ਫਨ ਕੀਤਾ, ਆਪਣਾ ਇੰਜੋਏ ਕੀਤਾ। ਹੁਣ ਇਹ ਜਿਹੜਾ ਮਾਈਕਲ ਕਿਸੇ ਸਮੇਂ ਲੋਕਾਂ ਦੇ ਘਰ ਬਾਹਰੋਂ ਕੂੜਾ ਚੱਕਣ ਦਾ ਕੰਮ ਕਰਦਾ ਸੀ, ਇਹਨੂੰ ਇਹ ਲੱਗਣ ਲੱਗ ਗਿਆ ਕਿ ਹੁਣ ਤੱਕ ਮੈਂ ਤਾਂ ਹਨੇਰੇ 'ਚ ਤੁਰਿਆ ਫਿਰਦਾ ਸੀ। ਮਾਈਕਲ ਸੋਚਦਾ ਕਿ ਮੇਰੇ ਕੋਲ ਤਾਂ ਇੰਨਾ ਪੈਸਾ, ਇਹ ਕਦੇ ਮੁੱਕਣਾ ਹੀ ਨਹੀਂ, ਮੇਰੇ ਕੋਲ ਇੰਨਾ ਬੈਂਕ ਬੈਲੈਂਸ ਹੈ, ਲਗਜ਼ਰੀ ਕਾਰਾਂ ਨੇ, ਘਰ ਹੈ, ਮੋਟਰਸਾਈਕਲ ਨੇ, ਤੇ ਹੁਣ ਤੱਕ ਮੈਂ ਕਿਉਂ ਅਧੂਰੀ ਜ਼ਿੰਦਗੀ ਜੀ ਰਿਹਾ ਸੀ। ਉਹ ਸੋਚਦਾ ਕਿ ਮੈਂ ਰੋਜ਼ ਨਵੀਆਂ ਤੋਂ ਨਵੀਆਂ ਕੁੜੀਆਂ ਆਪਣੇ ਬੈੱਡਰੂਮ ਦੇ ਵਿੱਚ ਲਿਆਇਆ ਕਰੂੰਗਾ ਤੇ ਨਜ਼ਾਰੇ ਲਿਆ ਕਰੂੰਗਾ। ਅਸਲ ਦੇ ਵਿੱਚ ਜਦੋਂ ਮਾਈਕਲ ਉਸ ਕੁੜੀ ਨੂੰ ਪਹਿਲੀ ਵਾਰ ਮਿਲਿਆ ਸੀ ਤਾਂ ਇਹਨੂੰ ਉਸ ਕੁੜੀ ਦਾ ਚਸਕਾ ਲੱਗ ਗਿਆ ਸੀ। ਉਸ ਕੁੜੀ ਨੂੰ ਵੀ ਇਹ ਵਾਰ-ਵਾਰ ਆਪਣੇ ਘਰ ਦੇ ਵਿੱਚ ਬੁਲਾਉਂਦਾ ਰਿਹਾ। ਉਹ ਤੋਂ ਬਾਅਦ ਇਹ ਕਦੇ ਕਿਹੜੀ ਕੁੜੀ ਤੇ ਕਦੇ ਕਿਹੜੀ ਕੁੜੀ, ਅਲੱਗ-ਅਲੱਗ ਕੁੜੀਆਂ ਨੂੰ ਆਪਣੇ ਘਰ ਦੇ ਵਿੱਚ ਬੁਲਾਉਂਦਾ ਸੀ। ਕਿਸੇ ਨਾਲ ਇਹ ਕਿੰਨੀ ਪੇਮੈਂਟ ਕਰਦਾ ਤੇ ਕਿਸੇ ਨਾਲ ਕਿੰਨੀ ਪੇਮੈਂਟ ਕਰਦਾ। ਪੈਸਿਆਂ ਦੀ ਇਹਨੇ ਕਦੇ ਪਰਵਾਹ ਹੀ ਨਹੀਂ ਕੀਤੀ। ਇਸ ਤੋਂ ਇਲਾਵਾ, ਇਸ ਕੰਮ ਤੋਂ ਇਲਾਵਾ ਮਾਈਕਲ ਨੂੰ ਨਸ਼ੇ ਦਾ ਵੀ ਚਸਕਾ ਲੱਗ ਗਿਆ। ਇਹ ਨਸ਼ਾ ਵੀ ਕਰਨ ਲੱਗ ਗਿਆ ਤੇ ਸ਼ਰਾਬ ਪੀਣ ਦਾ ਵੀ ਆਦੀ ਹੋ ਗਿਆ। ਮਾਈਕਲ ਨੂੰ ਕੁੜੀਆਂ ਦਾ ਇੰਨਾ ਜ਼ਿਆਦਾ ਚਸਕਾ ਪੈ ਗਿਆ ਸੀ ਕਿ ਇਹ ਇੱਕ ਕੁੜੀ ਨਹੀਂ ਬਲਕਿ ਛੇ ਛੇ ਸੱਤ ਸੱਤ ਕੁੜੀਆਂ ਇਕੱਠੀਆਂ ਨੂੰ ਆਪਣੇ ਘਰ ਬੁਲਾਉਂਦਾ ਸੀ। ਇਹ ਸਵਿਮਿੰਗ ਪੂਲ ਦੇ ਵਿੱਚ ਨਹਾਉਂਦਾ, ਉਹਨਾਂ ਨੂੰ ਆਲੇ ਦੁਆਲੇ ਬਿਠਾਉਂਦਾ ਤੇ ਉਹਨਾਂ ਵਿੱਚ ਬੈਠ ਕੇ ਆਪ ਸ਼ਰਾਬ ਪੀਂਦਾ, ਜਾਣੀ ਕਿ ਪੂਰੀ ਰਾਜਿਆਂ ਵਾਲੀ ਜ਼ਿੰਦਗੀ ਜਿਉਂਦਾ ਸੀ। ਮਾਈਕਲ ਨੇ ਇੱਕ ਡਾਇਰੀ ਵੀ ਲਾਈ ਹੋਈ ਸੀ, ਜਿਹਦੇ ਵਿੱਚ ਉਹ ਕੁੜੀ ਦਾ ਨਾਮ ਨੋਟ ਕਰਦਾ ਸੀ ਤੇ ਤਰੀਕ ਨੋਟ ਕਰਦਾ ਸੀ ਜੋ ਉਹਦੇ ਘਰ ਦੇ ਵਿੱਚ ਆਉਂਦੀ ਸੀ। ਅਸਲ ਦੇ ਵਿੱਚ ਮਾਈਕਲ ਇੱਕ ਰਿਕਾਰਡ ਬਣਾਉਣਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਹ ਦੁਨੀਆ ਦਾ ਸਭ ਤੋਂ ਅਲੱਗ ਬੰਦਾ ਹੋਊਗਾ ਜਿਹਦਾ ਰਿਕਾਰਡ ਹੋਊਗਾ ਕਿ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਕੁੜੀਆਂ ਨਾਲ ਸੰਬੰਧ ਬਣਾਏ ਨੇ। ਮਾਈਕਲ ਨੂੰ ਹੁਣ ਕੁੜੀਆਂ ਦੀ ਵੀ ਆਦਤ ਪੈ ਚੁੱਕੀ ਸੀ। ਇਸ ਤੋਂ ਇਲਾਵਾ ਉਹ ਨਸ਼ਾ ਕਰਨ ਦਾ ਆਦੀ ਵੀ ਹੋ ਗਿਆ ਸੀ। ਸ਼ਰਾਬ ਤਾਂ ਉਹ ਪੀਂਦਾ ਹੀ ਪੀਂਦਾ ਸੀ। ਮਾਈਕਲ ਪੰਜ ਸਾਲ ਦੇ ਵਿੱਚ ਚਾਰ ਹਜ਼ਾਰ ਕੁੜੀਆਂ ਦੇ ਨਾਲ ਆਪਣੀ ਭੁੱਖ ਪੂਰੀ ਕਰਦਾ ਹੈ। ਉਹ ਚਾਰ ਹਜ਼ਾਰ ਕੁੜੀ ਦਾ ਰਿਕਾਰਡ ਉਹਨੇ ਆਪਣੀ ਡਾਇਰੀ ਦੇ ਵਿੱਚ ਨੋਟ ਕੀਤਾ ਹੋਇਆ ਸੀ। ਹੁਣ ਮਾਈਕਲ ਨੇ ਪੰਜ ਸਾਲਾਂ ਦੇ ਵਿੱਚ ਚਾਰ ਹਜ਼ਾਰ ਕੁੜੀ ਨਾਲ ਸੰਬੰਧ ਤਾਂ ਬਣਾ ਲਏ, ਪਰ ਉਦੋਂ ਤੱਕ ਜਿਹੜਾ ਮਾਈਕਲ ਦਾ ਬੈਂਕ ਬੈਲੈਂਸ ਸੀ ਉਹ ਵੀ ਹਿੱਲ ਚੁੱਕਿਆ ਸੀ, ਉਹ ਵੀ ਕਿਨਾਰੇ ਲੱਗ ਚੁੱਕਿਆ ਸੀ, ਕਿਉਂਕਿ ਮਹਿੰਗੀ ਉਹ ਸ਼ਰਾਬ ਪੀਂਦਾ ਸੀ, ਮਹਿੰਗੀਆਂ ਉਹ ਕੁੜੀਆਂ ਲਿਆਉਂਦਾ ਸੀ ਤੇ ਮਹਿੰਗੇ ਬ੍ਰਾਂਡ ਦੇ ਉਹ ਕੱਪੜੇ ਪਾਉਂਦਾ ਸੀ। ਇਸ ਤੋਂ ਇਲਾਵਾ ਜਿਹੜਾ ਉਹ ਨਸ਼ਾ ਕਰਦਾ ਸੀ ਉਹ ਵੀ ਕਾਫੀ ਮਹਿੰਗਾ ਸੀ। ਕੰਮ ਹੁਣ ਇਹ ਕੋਈ ਕਰਦਾ ਨਹੀਂ ਸੀ, ਨਾ ਇਹਨੇ ਆਪਣਾ ਕੋਈ ਬਿਜ਼ਨਸ ਸ਼ੁਰੂ ਕੀਤਾ ਸੀ ਤੇ ਨਾ ਹੀ ਇਹਨੇ ਆਪਣੇ ਉਹ ਪੈਸਿਆਂ ਦੀ ਕੋਈ ਸੈਟਿੰਗ ਕੀਤੀ ਸੀ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੈਸਾ ਬੰਦੇ ਕੋਲ ਕਿੱਥੇ ਟਿਕਦਾ ਹੈ। ਇੱਥੇ ਕਰੋੜਾਂ ਦੇ ਕਰੋੜਾਂ ਉੱਡ ਜਾਂਦੇ ਨੇ, ਖੂਹਾਂ ਦੇ ਖੂਹ ਖਾਲੀ ਹੋ ਜਾਂਦੇ ਨੇ। ਚਲੋ ਜੀ, ਮਾਈਕਲ ਨੇ ਪੰਜਾਂ ਸਾਲਾਂ ਦੇ ਵਿੱਚ ਜਿਹੜਾ ਉਹਦਾ ਬੈਂਕ ਬੈਲੈਂਸ ਸੀ ਉਹ ਸਾਰਾ ਇਹਨਾਂ ਕੰਮਾਂ ਦੇ ਵਿੱਚ ਹੀ ਉਡਾਤਾ, ਇਹਨਾਂ 'ਚ ਹੀ ਉਜਾੜਤਾ। ਹੁਣ ਮਾਈਕਲ ਨੂੰ ਐਂ ਲੱਗਣ ਲੱਗ ਗਿਆ ਕਿ ਮੇਰੇ ਨਾਲ ਆਹ ਕੀ ਬਣ ਗਿਆ, ਮੇਰੇ ਤਾਂ ਸਾਰੇ ਪੈਸੇ ਹੀ ਮੁੱਕ ਗਏ। ਫਿਰ ਮਾਈਕਲ ਨੇ ਆਪਣੀ ਕਾਰ ਵੇਚੀ ਤੇ ਫਿਰ ਮੋਟਰਸਾਈਕਲ ਵੇਚਿਆ। ਪਰ ਮਾਈਕਲ ਨੂੰ ਜਿਹੜੀਆਂ ਉਹ ਭੈੜੀਆਂ ਗੰਦੀਆਂ ਆਦਤਾਂ ਪਈਆਂ ਸੀ, ਮਾਈਕਲ ਉਸ ਦਲਦਲ ਦੇ ਵਿੱਚੋਂ ਬਾਹਰ ਨਹੀਂ ਨਿਕਲ ਪਾ ਰਿਹਾ ਸੀ। ਮਾਈਕਲ ਨੇ ਦਾਰੂ ਪੀਣੀ, ਉਹ ਵੀ ਚੰਗੀ ਮਹਿੰਗੀ, ਕੁੜੀਆਂ ਲਿਆਉਣੀਆਂ ਉਹ ਵੀ ਮਹਿੰਗੀਆਂ। ਤੇ ਤੁਹਾਨੂੰ ਪਤਾ ਆ ਕਿ ਇਹ ਜਿਹੜੇ ਦੋ ਨਸ਼ੇ ਨੇ ਇਹ ਇੰਨੇ ਭੈੜੇ ਨੇ ਕਿ ਇਹ ਬੰਦੇ ਨੂੰ ਕੰਗਾਲ ਕਰ ਦਿੰਦੇ ਨੇ, ਬੰਦੇ ਨੂੰ ਉਜਾੜ ਦਿੰਦੇ ਨੇ। ਦੋ ਹਜ਼ਾਰ ਦੋ ਦੇ ਵਿੱਚ ਮਾਈਕਲ ਨੂੰ ਇਹ ਲਾਟਰੀ ਨਿਕਲੀ ਸੀ। ਦੋ ਹਜ਼ਾਰ ਤੇਰਾਂ ਆਉਂਦਿਆਂ ਆਉਂਦਿਆਂ ਮਾਈਕਲ ਆਪਣੀ ਐਸ਼ ਪ੍ਰਸਤੀ ਕਰਕੇ, ਆਪਣਾ ਬੈਂਕ ਬੈਲੈਂਸ ਵਿਹਲਾ ਕਰਕੇ, ਗੱਡੀਆਂ ਵੇਚ ਕੇ, ਘਰ-ਬਾਰ ਵੇਚ ਕੇ, ਮੋਟਰਸਾਈਕਲ ਵੇਚ ਕੇ ਵਿਹਲਾ ਹੋ ਗਿਆ। ਦੋ ਹਜ਼ਾਰ ਤੇਰਾਂ ਤੋਂ ਬਾਅਦ ਮਾਈਕਲ ਫੇਰ ਆਪਣਾ ਦਿਹਾੜੀ ਦਾ ਕੰਮ ਕਰਨ ਲੱਗ ਗਿਆ, ਲੋਕਾਂ ਦੇ ਘਰ ਬਾਹਰੋਂ ਕੂੜਾ ਚੱਕਣ ਦਾ ਕੰਮ ਕਰਨ ਲੱਗ ਗਿਆ। ਤੁਸੀਂ ਦੇਖ ਲਓ, ਬੰਦਾ ਗਰੀਬ ਘਰ ਦੇ ਵਿੱਚੋਂ ਨਿਕਲਿਆ, ਦਿਹਾੜੀ ਕਰਦਾ ਸੀ, ਫੁੱਟਪਾਥ ਤੇ ਸੌਂਦਾ ਸੀ। ਉਹਨੂੰ ਸੌ ਕਰੋੜ ਦੀ ਲਾਟਰੀ ਨਿਕਲੀ, ਬੰਦਾ ਕਰੋੜਾਂਪਤੀ ਬਣਿਆ। ਬੰਦੇ ਨੇ ਸਾਰਾ ਕੁਝ ਬਣਾ ਲਿਆ, ਘਰ ਬਣਾ ਲਿਆ, ਕਾਰਾਂ ਬਣਾ ਲੀਆਂ, ਪਰ ਬੰਦੇ ਨੂੰ ਇੱਕ ਆਦਤ ਇੰਨੀ ਭੈੜੀ ਲੱਗ ਗਈ ਕਿ ਉਹਦੀ ਉਸ ਆਦਤ ਨੇ ਹੀ ਉਹਨੂੰ ਕੰਗਾਲ ਬਣਾ ਕੇ ਰੱਖਤਾ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਬੰਦੇ ਨੂੰ ਜਨਾਨੀ-ਬਾਜੀ ਦੀ ਆਦਤ ਪੈ ਜਾਵੇ, ਇਹ ਆਦਤ ਬਹੁਤ ਭੈੜੀ ਹੈ। ਇਹਦੇ ਵਿੱਚ ਬੰਦਾ ਕੰਗਾਲ ਹੀ ਹੁੰਦਾ ਆ, ਉਹ ਰਾਜਾ ਨਹੀਂ ਬਣਦਾ। ਤੇ ਐਦਾਂ ਹੀ ਮੁੜ ਕੇ ਫੇਰ ਇਹ ਮਾਈਕਲ ਆਪਣੀਆਂ ਦਿਹਾੜੀਆਂ ਕਰਨ ਲੱਗ ਗਿਆ, ਫੇਰ ਸੜਕ ਤੇ ਆ ਗਿਆ। ਤਾਂ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਆਪਾਂ ਸਾਰੇ ਦੇਖਦੇ ਹਾਂ ਕਿ ਆਪਣੇ ਆਲੇ ਦਾਲੇ ਕੁਝ ਨਾ ਕੁਝ ਬੰਦੇ ਇਹੋ ਜਿਹੇ ਜ਼ਰੂਰ ਹੁੰਦੇ ਨੇ ਜਿਨ੍ਹਾਂ ਨੂੰ ਜਨਾਨੀ-ਬਾਜੀ ਦਾ ਚਸਕਾ ਬਹੁਤ ਹੁੰਦਾ ਹੈ। ਤੁਸੀਂ ਵੀ ਇਦਾਂ ਦੇ ਬਹੁਤ ਬੰਦੇ ਦੇਖੇ ਹੋਣਗੇ ਕਿ ਜਿਹੜੇ ਕਿਸੇ ਸਮੇਂ ਪੰਜਾਹ ਪੰਜਾਹ ਕਿੱਲਿਆਂ ਦੇ ਮਾਲਕ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੇ ਕੋਲ ਦੋ ਕਿੱਲੇ, ਕਿੱਲਾ ਜਾਂ ਫਿਰ ਕੁਝ ਵੀ ਨਹੀਂ ਰਿਹਾ। ਕਿਹੜੇ ਕੰਮ 'ਚ ਉਹਨਾਂ ਦੀ ਇਹ ਜ਼ਮੀਨ ਉੱਡ ਗਈ? ਜਨਾਨੀ-ਬਾਜੀ ਦੇ ਵਿੱਚ ਜਾਂ ਫਿਰ ਦਾਰੂ ਦੇ ਵਿੱਚ, ਆਪਣੀ ਅਯਾਸ਼ੀ ਦੇ ਵਿੱਚ। ਇਸ ਕਰਕੇ ਜਿਹੜਾ ਜਨਾਨੀ-ਬਾਜੀ ਵਾਲਾ ਚਸਕਾ ਹੈ, ਇਹ ਤਾਂ ਇੰਨਾ ਮਾੜਾ ਆ, ਬਹੁਤ ਸਾਰੇ ਘਰ ਇਸ ਚਸਕੇ ਕਰਕੇ ਪੱਟੇ ਗਏ, ਉੱਜੜ ਗਏ, ਕੰਗਾਲ ਹੋ ਗਏ। ਤਾਂ ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦਾ ਮਕਸਦ, ਸਾਡਾ ਕੰਮ ਸਿਰਫ ਲੋਕਾਂ ਨੂੰ ਅਵੇਅਰ ਕਰਨਾ ਆ। ਅਸੀਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦੇ, ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਜੋ ਵੀਡੀਓ ਦੇਖ ਕੇ ਕਿਸੇ ਇੱਕ ਜਣੇ ਨੂੰ ਵੀ ਅਕਲ ਆ ਜਾਵੇ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।